ਕਾਕਾ ਖਾਨ ਸਾਹ ਬਨਵਾਹ ਦੇ ਜੀ ਕੀ ਫਤਿਹ ਅੱਜ ਇਸ ਪੂਰਨ ਦਿਵਸ ਤੇ ਸ੍ਰੀ ਅਖੰਡ ਪਾਠ ਸਾਹਿਬ ਦਾ ਆਰੰਭ ਕੀਤਾ ਗਿਆ ਦਸਵੇਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਜਿਨ੍ਹਾਂ ਟਾਈਮਾਂ ਤੇ ਜੰਗਾਂ ਜੁੱਧਾਂ ਚੱਲਦੀਆਂ ਸੀਗੀਆਂ ਤੇ ਸਿੰਘਾਂ ਨੂੰ ਕਹਿੰਦੇ ਹੁੰਦੇ ਸੀ ਕਿ ਤੁਹਾਨੂੰ ਗੁਰੂ ਗੁਰੂ ਗ੍ਰੰਥ ਸਾਹਿਬ ਦੀ ਕਥਾ ਵਾਰਤਾ ਸਪੂਰਨ ਕੋਦੋਂ ਆਪਣਾ ਜੰਗ ਦੀ ਸਮਾਪਤੀ ਹੋਊਗੀ ਸਾਨੂੰ ਭਾਈ ਸਲਾਵਾਗੇ ਉਸ ਟਾਈਮ ਤੇ ਕੋਦੋ ਦਸਵੇਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਤਾਂ ਨਵਾਂ ਸਾਹਿਬ ਤਲਵੰਡੀ ਸਾਬੂ ਆ ਕੇ ਕਮਰ ਕਸਾ ਖੋਲਿਆ ਤੇ ਸਿੰਘਾਂ ਨੇ ਬੇਨਤੀ ਕੀਤੀ ਮਹਾਰਾਜ ਆਪ ਜੀ ਕਿਰਪਾ ਕਰੋ ਸਾਨੂੰ ਗੁਰੂ ਗੁਰੂ ਗ੍ਰੰਥ ਸਾਹਿਬ ਦਾ ਸੰਪੂਰਨ ਪਾਠ ਤੇ ਕਥਾਵਾਉਤ ਸੁਣਾਓ ਉਸ ਟਾਈਮ ਤੇ ਦਸਵੇਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਪੰਜ ਸਿੰਘਾਂ ਨੂੰ ਕਰਤਾਰਪੁਰ ਸਾਹਿਬ ਮਹਾਰਾਜ ਦਾ ਸਰੂਪ ਲੈਣ ਭੇਜੇ ਉਹਨਾਂ ਨੇ ਜਵਾਬ ਦਿੱਤਾ ਧੀਰਮਲੀਆਂ ਨੇ ਤੇ 10ਵੇਂ ਪਾਸ਼ਾ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਬਾਬਾ ਦੀਪ ਸਿੰਘ ਭਾਈ ਮਨੀ ਸਿੰਘ ਜੀ ਨੂੰ ਲਖਾਰੀ ਲਿਖਾ ਕੇ ਲਵਾ ਕੇ ਇਥੇ ਕਿਹੜਾ ਮਤਲਬ ਸੰਪੂਰਤਾ ਦਿਵਸਾ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਦੀ ਕਿਹੜੀ ਬਾਣੀ ਆ ਗੁਰੂ ਗ੍ਰੰਥ ਸਾਹਿਬ ਕਿਹੜਾ ਤੰਦ ਵੀ ਵੀੜਾ ਉਹ ਇਥੇ ਸੰਪੂਰਨ ਕੀਤੀ ਆ ਉਸ ਦਾ ਆਪਾਂ ਮਤਲਬ ਪਰਸੋਂ ਨੂੰ ਭਾਈ ਕਿਹੜਾ ਸੰਪੂਰਤਾ ਦਿਵਸਾ ਮੈਂ ਸਮੂਹ ਜੀ ਸੰਗਤਾਂ ਨੂੰ ਬੇਨਤੀ ਕਰਦਾ ਵੱਧ ਤੋਂ ਵੱਧ ਆ ਕੇ ਸੰਗਤਾਂ ਦਰਸ਼ਨ ਕਰਨ ਅੰਮ੍ਰਿਤ ਪਾਨ ਕਰਨ ਪਰਸੋਂ ਨੂੰ ਸਾਰੀਆਂ ਸੰਗਤਾਂ ਨੂੰ ਮੈਂ ਬੇਨਤੀ ਕਰਦਾ ਬਹੁਤੋ ਬਾਤ ਹਾਜ਼ਰੀਆਂ ਭਰਿਓ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸੋਤਾਖਤ ਸ੍ਰੀ ਦੰਦਮਾ ਸਾਹਿਬ ਅੰંતਰਤੀਤੇ ਕਲਗੀ ਤਰਪਤਾ ਜੀ ਨੇ ਭਾਈ ਮਨੀਸ਼ ਸਿੰਘ ਜੀ ਲਖਾਰੀ ਬਾਬਾ ਦੀਪ ਸਿੰਘ ਜੀ ਸਹਿਲ ਖੜ ਲਗਾ ਕੇ ਗੁਰੂ ਪਿਤਾ ਧੰਗੁਰ ਤੇਗ ਬਹਾਦਰ ਸਾਹਿਬ ਦੀ ਬਾਣੀ ਦਰਜ ਕਰਦੇ ਆ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਸੰਪੂਰਨਤਾ ਕਰਵਾਈ ਤੇ ਤੰਦਰੁਜਾ ਗੁਰਮਤ ਸਮਾਗਮ ਵੀ ਕਰਵਾਇਆ ਸੋ ਇਸੇ ਹੀ ਦਿਹਾੜੇ ਨੂੰ ਮੁੱਖ ਰੱਖਦੇ ਆ ਤਖਤ ਸ੍ਰੀ ਦਮਦਮਾ ਸਾਹਿਬ ਦੇ ਸਮੂੱਚੇ ਪ੍ਰਬੰਧ ਵੱਲੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਮੂੱਚੀਆਂ ਸੰਗਤਾਂ ਦੇ ਪਿਆਰ ਦਾ ਸਦਕਾ ਜਿਹੜਾ ਹਰ ਸਾਲ ਪਾਵਨ ਸਥਾਨ ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜਾ ਦੀ ਸੰਪੂਰਨਤਾ ਦਿਹਾੜਾ ਵੱਡੀ ਪੱਧਰ ਤੇ ਮਨਾਇਆ ਜਾਂਦਾ ਸੋ ਇਸ ਵਾਰੀ ਤਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ 319ਵਾਂ ਸੰਪੂਰਨਤਾ ਦਿਵਸ 27 28 29 ਅਗਸਤ 12 13 14 ਭਾਦਰੋਂ ਦਿਨ ਬੁੱਧਵਾਰ ਵੀਰਵਾਰ ਸ਼ੁੱਕਰਵਾਰ ਨੂੰ ਮਨਾਇਆ ਜਾ ਰਿਹਾ ਹੈ ਸੋ ਅਜੇ ਸ੍ਰੀ ਅਖੰਡ ਪਾਤਸ਼ਾਹ ਜੀ ਦੀ ਆਰੰਭਤਾ ਹੋਈ ਹੈ। ਸੋ ਸਮੁੱਚੀਆਂ ਸੰਗਤਾਂ ਨੂੰ ਬੇਨਤੀ ਹੈ ਕਿ 29 ਅਗਸਤ ਨੂੰ ਤਕਰੀਬਨ 9 ਵਜੇ ਸ੍ਰੀ ਅਖੰਡ ਪਾਤਸ਼ਾਹ ਜੀ ਦੇ ਭੋਗ ਪਾਏ ਜਾਣਗੇ। ਉਪਰੰਤ ਮਹਾਨ ਗੁਰਮਤ ਸਮਾਗਮ ਹੋਵੇਗਾ ਜਿਸ ਵਿੱਚ ਤਖਤ ਸ੍ਰੀ ਤਖਤ ਸਾਹਿਬਾਨ ਦੇ ਜਥੇਦਾਰ ਸਹਿਬਾਨ ਸਾਤਖੰਡ ਸ੍ਰੀ ਹਰਮੰਦਰ ਸਾਹਿਬ ਜੀ ਦੀ ਹਜ਼ੂਰੀ ਆਗੀ ਅਤੇ ਅਤੇ ਗਿਆਨੀ ਅਮਰਜੀਤ ਸਿੰਘ ਜੀ ਸੰਗ ਸਾਬ ਸ੍ਰੀ ਦਰਬਾਰ ਸਾਹਿਬ ਰਿਲੇਸ਼ਨਲ ਹੱਡ ਗ੍ਰੰਤੀ ਉਹ ਗੁਰੂਆਂ ਸੰਗਤਾਂ ਨੂੰ ਗੁਰ ਇਤਿਹਾਸ ਦੇ ਨਾਲ ਜੋੜਨਗੇ। ਉਪਰੰਤ ਕਥਾਵਾਚਕਾ ਅਦੀ ਪ੍ਰਚਾਰਕ ਗੁਰੂਆਂ ਸੰਗਤਾਂ ਨੂੰ ਦੁਪਹਿਰ ਦੇ 3 ਵਜੇ ਤੱਕ ਜਿਹੜਾ ਗੁਰ ਇਤਿਹਾਸ ਦੇ ਨਾਲ ਨਿਹਾਲ ਕਰਨਗੇ ਸਮੁੱਚੀਆਂ ਦੇਸ਼ਾਂ ਵਿਦੇਸ਼ਾਂ ਦੇ ਸੰਗਤਾਂ ਨੂੰ ਬੇਨਤੀ ਹੈ ਕਿ ਆਓ ਤਕਸੇ ਦਮਦਮਾ ਸਾਹਿਬ ਦੇ ਪਾਵਨ ਸਥਾਨ ਤੇ ਆ ਕੇ ਹਾਜ਼ਰੀਆਂ ਭਰ ਕੇ ਆਪਣਾ ਜੀਵਨ ਸਫਲਾ ਕਰੋ ਸੋ ਸਮਾਗਮ ਨੂੰ ਮੁੱਖ ਰੱਖਦੇ ਆਂ ਤਕਰੀਬਨ ਇੱਕ ਹਫ਼ਤੇ ਤੋਂ ਪਹਿਲਾਂ ਜਿਹੜਾ ਹੈ ਉਹ ਤਿਆਰੀਆਂ ਚੱਲ ਰਹੀਆਂ ਨੇ ਸਜਾਵਟ ਕੀਤੀ ਜਾ ਰਹੀ ਹੈ ਫੁੱਲਾਂ ਦੀ ਦੀਵਾਲਾ ਕੀਤੀ ਜਾ ਰਹੀ ਹੈ ਲੰਗਰਾਂ ਦੇ ਪ੍ਰਬੰਧ ਕੀਤੇ ਜਾ ਰਹੇ ਨੇ ਸੰਗਤਾਂ ਦੀ ਆਮਦ ਨੂੰ ਮੁੱਖ ਰੱਖ ਦੇਣ ਜਿਹੜਾ ਰਹਿਸ ਦੇ ਪ੍ਰਬੰਧ ਕੀਤੇ ਜਾ ਰਹੇ ਨੇ ਤੋਂ ਸੰਗਤਾਂ ਨੂੰ ਬੇਨਤੀ ਆਓ ਜਿੱਥੇ ਤੁਸੀਂ ਦਰਸ਼ਨ ਮੇਲੇ ਕਰਨੇ ਨੇ ਉੱਥੇ ਸਤਿਗੁਰਾਂ ਦੇ ਪਾਸ ਅਰਦਾਸ ਬੇਨਤੀ ਕਰਕੇ ਆਪਣੇ ਜੀਵਨ ਦੀ ਚੜ੍ਹਦੀ ਕਲਾ ਲਈ ਜਿਹੜਾ ਹਾਕਮਾਂ ਦੀ ਤਰੀਏ ਤਾਂ ਕਿ ਜਿਹੜਾ ਸਾਡਾ ਜੀਵਨਾ ਸਫਲਾ ਹੋ ਸਕੇ ਸਮਝੀਆਂ ਸੰਗਤਾਂ ਨੂੰ ਬੇਨਤੀ ਆ 29 ਅਗਸਤ ਨੂੰ ਧਾਰਮਿਕ ਸਥਾਨ ਤੇ ਜ਼ਰੂਰ ਪਹੁੰਚੋ ਵਾਹਿਗੁਰੂ ਜੀ ਕਾ ਕਾਲਸਾ ਵਾਹਿਗੁਰੂ ਜੀ ਕੀ ਫਤਹ